Sat Shree Akal g, ਮੈਂ ਰਾਜਦੀਪ, ਮੇਰੇ ਚੈਨਲ Punjabi suit Rajdeep boutique ਵਿੱਚ ਤੁਹਾਡਾ ਸਵਾਗਤ ਹੈ ਜੀ। ਮੈਂ ਉਮੀਦ ਕਰਦੀ ਹਾਂ ਕਿ ਸਾਰੇ ਵਧੀਆ ਹੋਵੋਗੇ ਤੇ ਠੀਕ ਠਾਕ ਹੋਵੋਗੇ ਜੀ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਬਹੁਤ ਸੋਹਣੇ ਕਾਟਨ ਦੇ ਸੂਟ ਤੇ ਆਪਾਂ ਨੇ ਕਾਟਨ ਦੇ ਸੂਟਾਂ ਉੱਤੇ ਕੀਤਾ ਹੋਇਆ ਮਸ਼ੀਨ ਵਰਕ। ਜਿਹਨਾਂ ਸੂਟਾਂ ਵਿੱਚ ਤੁਹਾਨੂੰ ਕੋਈ ਵੀ ਸੂਟ ਪਸੰਦ ਹੋਵੇ ਜਾਂ ਡਿਜ਼ਾਈਨ ਪਸੰਦ ਹੋਵੇ, ਤੁਸੀਂ ਸਕਰੀਨਸ਼ਾਟ ਲੈ ਕੇ ਕਿਸੇ ਵੀ ਕਲਰ ਦੇ ਉੱਤੇ, ਕਿਸੇ ਵੀ ਸਟੱਫ ਦੇ ਉੱਤੇ ਕਸਟਮਾਈਜ਼ ਕਰਾ ਸਕਦੇ ਹੋ ਜੀ। ਚਲੋ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ ਤੇ ਦਿਖਾਉਣਾ ਤੁਹਾਨੂੰ ਸੋਹਣੇ ਸੋਹਣੇ ਸੂਟ। ਪਹਿਲਾ ਸੂਟ ਹੈ ਜੀ ਆਪਣਾ ਪੀਚ ਕਲਰ ਦਾ ਤੇ ਬਹੁਤ ਸੋਹਣਾ ਸਟੱਫ ਹੈ ਜੀ ਕਾਟਨ ਦਾ ਤੇ ਬਹੁਤ ਸੋਹਣੀ ਡਿਜ਼ਾਈਨਿੰਗ ਵਾਲਾ ਸਟੱਫ ਹੈ ਜੀ ਕਾਟਨ ਦਾ, ਤੁਸੀਂ ਦੇਖ ਸਕਦੇ ਹੋ। ਪੀਚ ਕਲਰ ਦਾ ਸੂਟ ਹੈ। ਆਪਾਂ ਜਿਹੜਾ ਵੀ ਇਹਨਾਂ ਦਾ ਰੇਟ ਦਵਾਂਗੇ, ਵਿਦਆਊਟ ਦੁਪੱਟੇ ਹੀ ਸੂਟ ਨੇ ਆਪਣੇ ਕੋਲ, ਵਿਦਆਊਟ ਦੁਪੱਟਾ ਹੀ ਆਪਾਂ ਇਹਨਾਂ ਦਾ ਰੇਟ ਦਵਾਂਗੇ ਜੀ। ਜੇ ਤੁਸੀਂ ਦੁਪੱਟਾ ਲਵਾਓਗੇ ਤਾਂ ਆਪਾਂ ਦੁਪੱਟੇ ਦੇ ਚਾਰਜੇਸ ਐਕਸਟਰਾ ਹੋਣਗੇ ਜੀ। ਤੇ ਐਦਾਂ ਦਾ ਸੈਂਟਰ ਪੈਨਲ ਵਾਲਾ ਡਿਜ਼ਾਈਨ ਹੈ, ਬਹੁਤ ਜ਼ਿਆਦਾ ਸੋਹਣਾ ਤੇ ਆਪਾਂ ਨੇ ਬਹੁਤ ਜ਼ਿਆਦਾ ਸੋਹਣਾ ਕੰਮ ਕੀਤਾ ਹੋਇਆ ਮਸ਼ੀਨ ਵਰਕ ਦੇ ਨਾਲ। ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੇ ਕਲਰ ਪਾ ਕੇ ਵਰਕ ਨੂੰ ਫਿਨਿਸ਼ਿੰਗ ਦਿੱਤੀ ਹੋਈ ਹੈ। ਨੇੜੇ ਤੋਂ ਦਿਖਾਉਣਾ ਤੁਹਾਨੂੰ ਵਰਕ ਦੀ ਫਿਨਿਸ਼ਿੰਗ। ਤੇ ਆਏਗਾ ਜੀ ਸਾਰੀ ਸ਼ਰਟ ਦੇ ਵਿੱਚ ਦੋ ਸੈਂਟਰ ਪੈਨਲ ਬਣੇ ਹੋਏ ਨੇ, ਜਿਹਦੇ ਨਾਲ ਤੁਸੀਂ ਮਲਟੀ ਸ਼ੇਡ ਦਾ ਦੁਪੱਟਾ ਲਵਾਉਣਾ ਚਾਹੁੰਦੇ ਹੋ ਤਾਂ ਆਪਾਂ ਮਲਟੀ ਸ਼ੇਡ ਦਾ ਦੁਪੱਟਾ ਲਾ ਕੇ ਦੇ ਦਾਂਗੇ ਜੀ। ਤੇ ਆਏਗਾ ਜੀ ਬਾਜੂ ਤੇ ਕੰਮ। ਬਾਜੂ ਤੇ ਬਹੁਤ ਸੋਹਣਾ ਔਰਗੰਜ਼ਾ ਦਾ ਪੈਚ ਲਾ ਕੇ ਬਾਜੂ ਬਣਾਈਆਂ ਹੋਈਆਂ ਨੇ ਜੀ, ਤੁਸੀਂ ਦੇਖ ਸਕਦੇ ਹੋ। ਪਹਿਲਾਂ ਆਏਗੀ ਬੇਲ, ਫਿਰ ਉੱਪਰ ਔਰਗੰਜ਼ਾ ਦਾ ਪੈਚ ਲਾ ਕੇ ਬਹੁਤ ਸੋਹਣਾ ਫਲਾਵਰ ਬਣਿਆ ਹੋਇਆ ਬਾਜੂ ਤੇ। ਇਹ ਆਏਗਾ ਦੂਜੀ ਬਾਜੂ ਤੇ। ਜਿੱਦਾਂ ਹੀ ਬਾਜੂ ਤੇ ਕੰਮ ਆ, ਉਦਾਂ ਹੀ ਕੀਤਾ ਹੋਇਆ ਆਪਾਂ ਬਾਟਮ ਤੇ। ਇਹ ਆਏਗਾ ਜੀ ਬਾਟਮ ਤੇ ਕੰਮ। ਜੇ ਤੁਸੀਂ ਸਾਡੇ ਤੋਂ ਸਟਿਚਿੰਗ ਕਰਵਾਉਣਾ ਚਾਹੁੰਦੇ ਹੋ, ਆਪਾਂ ਸਟਿਚ ਵੀ ਕਰਕੇ ਦੇ ਦਾਂਗੇ ਜੀ। ਜੇ ਤੁਸੀਂ ਅਨਸਟਿਚ ਲੈਣਾ ਚਾਹੁੰਦੇ ਹੋ ਤਾਂ ਆਪਾਂ ਅਨਸਟਿਚ ਦੇ ਦਾਂਗੇ ਜੀ। ਤੇ ਐਦਾਂ ਦੀ ਲੁੱਕ ਆ ਰਹੀ ਹੈ। ਜੇ ਵਾਲਾ ਡਿਜ਼ਾਈਨ ਤੁਹਾਨੂੰ ਪਸੰਦ ਆ ਤਾਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਤੇ ਕਿਸੇ ਵੀ ਕਲਰ ਦੇ ਵਿੱਚ, ਕਿਸੇ ਵੀ ਸਟੱਫ ਦੇ ਵਿੱਚ ਕਸਟਮਾਈਜ਼ ਕਰਾ ਸਕਦੇ ਹੋ ਜੀ। ਨੈਕਸਟ ਸੂਟ ਹੈ ਜੀ ਆਪਣਾ ਗ੍ਰੇ ਕਲਰ ਦੇ ਉੱਤੇ, ਬਹੁਤ ਸੋਹਣਾ ਕਾਟਨ ਦਾ ਸੂਟ ਹੈ ਤੇ ਬਹੁਤ ਸੋਹਣੀ ਡਿਜ਼ਾਈਨਿੰਗ ਆ ਕਾਟਨ ਦੀ। ਕੀਤਾ ਹੋਇਆ ਘੇਰੇ ਤੇ ਕੰਮ, ਉਦਾਂ ਹੀ ਆਪਾਂ ਕੀਤਾ ਹੋਇਆ ਬਾਜੂ ਤੇ ਕੰਮ ਜੀ, ਬਹੁਤ ਜ਼ਿਆਦਾ ਸੋਹਣਾ। ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਕੀਤਾ ਹੋਇਆ ਬਾਜੂ ਤੇ ਕੰਮ। ਤੇ ਆਏਗਾ ਦੂਜੀ ਬਾਜੂ ਤੇ ਕੰਮ ਤੇ ਇਦਾਂ ਦੀ ਲੁੱਕ ਆ ਰਹੀ ਹੈ ਪੂਰੇ ਸੂਟ ਦੀ। ਜੇ ਵਾਲਾ ਡਿਜ਼ਾਈਨ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਜੀ।
ਨੈਕਸਟ ਸੂਟ ਵੀ ਆਪਣੇ ਕੋਲ ਖਾਦੀ ਕਾਟਨ ਤੇ ਹੈ ਜੀ ਤੇ ਬਹੁਤ ਸੋਹਣਾ ਸਟੱਫ ਹੈ ਕਾਟਨ ਤੇ ਹੀ ਇਹ ਵੀ ਲਾਈਨਿੰਗ ਵਾਲੀ ਕਾਟਨ ਹੈ, ਲਾਈਨਾਂ ਵਾਲੀ ਕਾਟਨ ਹੈ ਤੇ ਬਹੁਤ ਸੋਹਣਾ ਕੰਮ ਕੀਤਾ ਹੋਇਆ ਆਪਣੇ ਤੇ ਮਸ਼ੀਨ ਵਰਕ ਦਾ ਹੈ ਜੀ। ਇਹ ਵਾਲਾ ਕਾਟਨ ਦਾ ਤੁਸੀਂ ਦੇਖ ਸਕਦੇ ਹੋ, ਇਹ ਆਏਗਾ ਘੇਰੇ ਤੇ ਕੰਮ, ਬਹੁਤ ਸੋਹਣਾ ਕੰਮ ਕੀਤਾ ਹੋਇਆ ਆਪਾਂ ਘੇਰੇ ਤੇ। ਸਾਰੀ ਆਪਣੇ ਕੋਲ ਅੱਜ ਮਸ਼ੀਨ ਵਰਕ ਦੇ ਸੂਟ ਨੇ। ਤੇ ਆਏਗਾ ਜੀ ਬਾਜੂ ਤੇ ਕੰਮ ਤੇ ਆਏਗਾ ਦੂਜੀ ਬਾਜੂ ਤੇ ਕੰਮ ਤੇ ਬਹੁਤ ਸੋਹਣਾ ਲੱਗਦਾ ਜੀ ਸੂਟ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਜਿਹਦੇ ਨਾਲ ਤੁਸੀਂ ਨੈਕ ਡਿਜ਼ਾਈਨਿੰਗ ਕਰਾਉਣਾ ਚਾਹੁੰਦੇ ਹੋ ਤਾਂ ਆਪਾਂ ਇਹਦੇ ਤੇ ਨੈਕ ਡਿਜ਼ਾਈਨਿੰਗ ਵੀ ਕਰਕੇ ਦੇ ਦਾਂਗੇ ਜੀ। ਜੇ ਤੁਹਾਨੂੰ ਐਦਾਂ ਹੀ ਪਸੰਦ ਆ ਤਾਂ ਤੁਸੀਂ ਐਦਾਂ ਵੀ ਲੈ ਸਕਦੇ ਹੋ ਜੀ। ਆਪਾਂ ਇਹਨਾਂ ਸੂਟਾਂ ਨਾਲ ਦੁਪੱਟੇ ਨਹੀਂ ਡਾਈ ਕਰਵਾਏ, ਜੇ ਤੁਸੀਂ ਦੁਪੱਟੇ ਡਾਈ ਕਰਾਉਣਾ ਚਾਹੁੰਦੇ ਹੋ ਤਾਂ ਉਹਦੇ ਚਾਰਜਿਸ ਐਕਸਟਰਾ ਹੋਣਗੇ ਜੀ। ਨੈਕਸਟ ਸੂਟ ਹੈ ਜੀ ਆਪਣੇ ਕੋਲ ਕਾਟਨ ਦਾ ਸੂਟ ਹੈ ਤੇ ਬਹੁਤ ਸੋਹਣਾ ਕਲਰ ਹੈ, ਔਰੇਂਜ ਕਲਰ ਦਾ ਸੂਟ ਹੈ ਤੇ ਇਹਦੇ ਤੇ ਵੀ ਆਪਾਂ ਬਹੁਤ ਸੋਹਣਾ ਕੀਤਾ ਹੋਇਆ ਕੰਮ। ਜਿਹੜਾ ਵੀ ਆਪਾਂ ਤੁਹਾਨੂੰ ਸਟੱਫ ਲਾ ਕੇ ਦਵਾਂਗੇ, ਪੂਰਾ ਵਧੀਆ ਲਾ ਕੇ ਦਵਾਂਗੇ ਜੀ ਤੇ ਵਰਕ ਵੀ ਤੁਹਾਨੂੰ ਪੂਰਾ ਵਧੀਆ ਕਰਕੇ ਦਵਾਂਗੇ ਜੀ। ਕਾਟਨ ਹੈ, ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਸੋਹਣੀ ਕਾਟਨ ਹੈ ਤੇ ਇਹਦੇ ਤੇ ਆਪਾਂ ਬਹੁਤ ਸੋਹਣਾ ਕੰਮ ਕੀਤਾ ਹੋਇਆ ਮਸ਼ੀਨ ਵਰਕ ਦਾ। ਤੇ ਇਹ ਵਾਲਾ ਆਏਗਾ ਜੀ ਪਹਿਲਾਂ ਘੇਰੇ, ਇਹ ਆਏਗਾ ਜੀ ਪਹਿਲਾਂ ਘੇਰੇ ਤੇ ਵੇਲ ਤੇ ਫਿਰ ਤਿੰਨ ਫਲਾਵਰ ਬਣੇ ਹੋਏ ਨੇ ਤੇ ਇਹ ਵਾਲਾ ਆਏਗਾ ਬਾਜੂ ਤੇ ਕੰਮ, ਇਹ ਵਾਲਾ ਆਏਗਾ ਦੂਜੀ ਬਾਜੂ ਤੇ ਕੰਮ। ਜੇ ਇਹਦੇ ਨਾਲ ਤੁਸੀਂ ਟਾਈ ਡਾਈ ਦੁਪੱਟਾ ਕਰਾਉਣਾ ਚਾਹੁੰਦੇ ਹੋ ਤਾਂ ਆਪਾਂ ਟਾਈ ਡਾਈ ਦੁਪੱਟਾ ਕਰਕੇ ਦੇ ਦਾਂਗੇ ਜੀ। ਜੇ ਤੁਹਾਨੂੰ ਸਿੰਗਲ ਕਲਰ ਦਾ ਦੁਪੱਟਾ ਚਾਹੀਦਾ ਤਾਂ ਆਪਾਂ ਸਿੰਗਲ ਕਲਰ ਦਾ ਦੇ ਦਾਂਗੇ ਜੀ। ਜੇ ਤੁਸੀਂ ਵਿਦਆਊਟ ਦੁਪੱਟਾ ਸੂਟ ਮੰਗਵਾਉਣਾ ਚਾਹੁੰਦੇ ਹੋ ਤਾਂ ਆਪਾਂ ਵਿਦਆਊਟ ਦੁਪੱਟਾ ਵੀ ਸੂਟ ਤੁਹਾਡੇ ਘਰ ਤੱਕ ਪਹੁੰਚਾ ਦਾਂਗੇ ਜੀ। ਇਹ ਸੀਗੇ ਆਪਣੇ ਅੱਜ ਵਾਲੇ ਸੂਟ। ਜਿਨ੍ਹਾਂ ਸੂਟਾਂ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਹੋਵੇ ਤਾਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਤੇ WhatsApp ਤੇ ਮੈਸੇਜ ਕਰਕੇ ਸੂਟ ਆਪਣੇ ਘਰ ਤੱਕ ਮੰਗਵਾ ਸਕਦੇ ਹੋ ਜੀ। ਜਿਹੜੇ ਮੇਰੇ ਚੈਨਲ ਤੇ ਨਵੇਂ ਨੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਲਾਈਕ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੁਹਾਨੂੰ ਮੇਰੇ ਸੂਟਾਂ ਦੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਹੈ ਜੀ। ਮੇਰੀ ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ। Sat Shree Akal ਜੀ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ ਸੋਹਣੇ ਸੋਹਣੇ ਸੂਟਾਂ ਨਾਲ ਤੇ ਨਵੇਂ ਨਵੇਂ ਡਿਜ਼ਾਈਨਾਂ ਦੇ ਨਾਲ। Bye bye.